ਆਪਣੇ ਦੋਸਤਾਂ ਦੇ ਨਾਲ।
ਜਥੇਬੰਦੀ ਦੇ ਆਗੂ ਨੇ, ਚਾਹੇ ਉਹ Faridkot ਡਿਪੂ ਦੇ ਕੁਝ ਆਗੂ ਹੈ ਜਾਂ ਪੰਜਾਬ ਲੈਵਲ ਤੇ ਜੋ ਆਗੂ, ਉਹਨਾਂ ਨੂੰ ਇਹਨਾਂ ਘਰਾਂ ਦੇ ਵਿੱਚੋਂ ਅਰੈਸਟ ਕੀਤਾ ਹੈ, ਜਿਹਦੇ ਰੋਸ ਵਜੋਂ ਅਸੀਂ ਅੱਜ ਪਹਿਲੇ ਟਾਈਮ ਤੋਂ ਹੀ ਬੱਸਾਂ ਬੰਦ ਕਰਤੀਆਂ, ਬੱਸ ਸਟੈਂਡ ਬੰਦ ਕਰਤੇ ਆ। Faridkot ਡਿਪੂ ਦੇ ਜਿਹੜੇ 4 ਤੋਂ 5 ਜਿਹੜੇ ਮੇਨ ਆਗੂ, ਉਹਨਾਂ ਨੂੰ ਅਰੈਸਟ ਰਾਉਂਡ ਅਪ ਕਰਤਾ ਹੈ, ਕਿਉਂਕਿ ਅਸੀਂ ਅੱਜ ਕੋਈ ਸਾਡਾ ਧਰਨਾ ਮੁਜ਼ਾਹਰਾ ਕਰਨ ਦਾ ਕੋਈ ਨਹੀਂ ਹੈਗਾ ਸੀ। ਅਸੀਂ ਜੋ ਮੇਨ ਹਾਈਵੇ ਬਲੌਕ ਕਰਾਂਗੇ, ਜੋ ਟਹਿਣੇ ਵਾਲਾ ਰੋਡ ਹੈ ਉਹ ਬਲੌਕ ਕਰਾਂਗੇ, Faridkot ਸ਼ਹਿਰ ਬਲੌਕ ਕਰਾਂਗੇ, ਸਿਰਫ ਮੈਡੀਕਲ ਸਹੂਲਤ ਦਿੱਤੀ ਜਾਊਗੀ, ਬਾਕੀ ਅਸੀਂ ਜੋ ਸਭ ਆਵਾਜਾਈ ਬੰਦ ਕੀਤੀ ਜਾਊਗੀ। ਜਿੱਥੇ ਮੁੱਖ ਮੰਤਰੀ ਨੂੰ ਪਹਿਲਾਂ ਕੀਤਾ ਗਿਆ ਸੀ ਮੈਂ ਜਿਹੜਾ ਪ੍ਰਾਈਵੇਟ ਮਾਫੀਆ ਖਤਮ ਕਰਾਂਗਾ, ਉੱਥੇ ਹੀ ਇਹ ਪੰਜਾਬ ਸਰਕਾਰ ਜੋ ਜਿਹਨੂੰ 4 ਸਾਲ ਬਣੀ ਨੂੰ ਹੋ ਗਏ ਨਾ, ਆਪਦੀ ਇੱਕੋ ਹੀ ਬੱਸ ਨਹੀਂ ਪਾਈ, ਕਿਲੋਮੀਟਰ ਦਾ ਹਰ ਵਾਰ ਟੈਂਡਰ ਲੈ ਕੇ ਆ ਰਹੀ, ਜਿਹਦਾ ਅਸੀਂ ਹਰ ਵਾਰ ਵਿਰੋਧ ਕਰਦੇ ਹਾਂ। ਪਰ ਅਸੀਂ ਜਿਹੜੇ ਅੱਜ ਨਾਲ ਹਾਲਾਤ ਵੇਖ ਕੇ ਅਸੀਂ 2 ਤਰੀਕ ਦੇ ਪਹਿਲਾਂ ਜਿਹੜਾ ਹੈ ਅਸੀਂ ਆਦਾ ਜੋ ਸਾਡੇ ਪੀਆਰਟੀਸੀ ਚੇਅਰਮੈਨ ਰਣਜੋਤ ਸਿੰਘ ਰੰਧਾਵਾ ਹੈ, ਅਸੀਂ ਉਹਦੇ ਘਰ ਦੇ ਮੂਹਰੇ ਪੱਕਾ ਧਰਨਾ ਲਾਂਗੇ, ਉੱਥੇ ਉਹਦਾ ਰੋਸ ਪ੍ਰਦਰਸ਼ਨ ਕਰਾਂਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਗੇਟ ਰੈਲੀ ਸੀ। ਗੇਟ ਰੈਲੀ ਕਰਨ ਤੋਂ ਬਾਅਦ ਜੇਕਰ ਪੰਜਾਬ ਸਰਕਾਰ ਵੱਲੋਂ ਜਿਹੜਾ ਜਿੱਥੇ ਮੁੱਖ ਮੰਤਰੀ ਪਹਿਲਾਂ ਵੱਡੇ ਵੱਡੇ ਬਿਆਨ ਕਰਦਾ ਸੀ ਮੈਂ ਪ੍ਰਾਈਵੇਟ ਨੂੰ ਖਤਮ ਕਰਾਂਗਾ, ਉਹਦਾ ਟੈਂਡਰ ਲੱਗਾ ਹੋਇਆ ਸੀ। ਅਸੀਂ ਉਹਦਾ ਵਿਰੋਧ ਕਰ ਰਹੇ, ਜੇਕਰ ਟੈਂਡਰ ਖੁੱਲੂਗਾ ਤੇ ਉਸ ਤੋਂ ਬਾਅਦ ਅਸੀਂ ਇਹਦੇ ਜੋ ਬੱਸ ਸਟੈਂਡ ਤੋਂ ਬੰਦ ਕਰਕੇ ਇੱਥੇ ਸ਼ਾਂਤਮਈ ਧਰਨਾ ਦਾਂਗੇ। ਤੇ ਜੇਕਰ ਉਸ ਤੋਂ ਆ ਜੋ ਕਿਲੋਮੀਟਰ ਮਹਿਕਮੇ ਨਿੱਜੀਕਰਨ ਕਰਨ ਜਾ ਰਿਹਾ, ਪਰ ਉਸ ਦੇ ਉਲਟ ਇਹਨਾਂ ਨੇ ਰਾਤ ਸਾਡੇ ਜੋ ਜਥੇਬੰਦੀ ਦੇ ਆਗੂ ਨੇ, ਚਾਹੇ ਉਹ Faridkot ਡਿਪੂ ਦੇ ਕੁਝ ਆਗੂ ਹੈ ਜਾਂ ਪੰਜਾਬ ਲੈਵਲ ਤੇ ਜੋ ਆਗੂ, ਉਹਨਾਂ ਨੂੰ ਇਹਨਾਂ ਘਰਾਂ ਦੇ ਵਿੱਚੋਂ ਅਰੈਸਟ ਕੀਤਾ, ਜਿਹਦੇ ਰੋਸ ਵਜੋਂ ਅਸੀਂ ਅੱਜ ਪਹਿਲੇ ਟਾਈਮ ਤੋਂ ਹੀ ਬੱਸਾਂ ਬੰਦ ਕਰਤੀਆਂ, ਬੱਸ ਸਟੈਂਡ ਬੰਦ ਕਰਤੇ ਆ।
ਕਿਲੋਮੀਟਰ ਬੱਸ ਸਕੀਮ ਤਹਿਤ
ਜੇਕਰ ਅਸੀਂ ਸਰਕਾਰ ਨੂੰ ਚੇਤਾਵਨੀ ਵੀ ਦੇਣਾ ਚਾਹੁੰਦੇ ਤੇ ਬੇਨਤੀ ਵੀ ਕਰਨਾ ਚਾਹੁੰਦੇ ਹਾਂ, ਜੇਕਰ ਸਾਡੇ ਬੰਦੇ 8:30 ਵਜੇ ਤੱਕ ਨਾ ਰਿਹਾ ਕੀਤੇ ਗਏ ਜਿਹੜੇ ਇਹਨਾਂ ਅਰੈਸਟ ਕੀਤੇ ਆ, ਅਸੀਂ ਜੋ ਮੇਨ ਹਾਈਵੇ ਬਲੌਕ ਕਰਾਂਗੇ, ਜੋ ਟਹਿਣੇ ਵਾਲਾ ਰੋਡ ਹੈ ਉਹ ਬਲੌਕ ਕਰਾਂਗੇ, Faridkot ਸ਼ਹਿਰ ਬਲੌਕ ਕਰਾਂਗੇ, ਸਿਰਫ ਮੈਡੀਕਲ ਸਹੂਲਤ ਦਿੱਤੀ ਜਾਊਗੀ, ਬਾਕੀ ਅਸੀਂ ਜੋ ਸਭ ਆਵਾਜਾਈ ਬੰਦ ਕੀਤੀ ਜਾਊਗੀ।
ਜਿਹੜੇ ਬੰਦੇ ਨੂੰ ਤੁਸੀਂ ਗੱਲ ਕਰ ਰਹੇ ਹੋ, ਹਾਊਸ ਅਰੈਸਟ ਕੀਤਾ ਜਾਂ ਉਹਨਾਂ ਨੂੰ ਰਾਉਂਡ ਅਪ ਕਰਕੇ ਲੈ ਗਏ?
ਉਹਨਾਂ ਰਾਉਂਡ ਅਪ ਕਰਕੇ ਲੈ ਗਏ ਆ ਜੀ। ਸਾਡੇ Faridkot ਡਿਪੂ ਦੇ ਜਿਹੜੇ 4 ਤੋਂ 5 ਜਿਹੜੇ ਮੇਨ ਆਗੂ, ਉਹਨਾਂ ਨੂੰ ਅਰੈਸਟ ਰਾਉਂਡ ਅਪ ਕਰਤਾ ਹੈ, ਕਿਉਂਕਿ ਅਸੀਂ ਅੱਜ ਕੋਈ ਸਾਡਾ ਧਰਨਾ ਮੁਜ਼ਾਹਰਾ ਕਰਨ ਦਾ ਕੋਈ ਨਹੀਂ ਹੈਗਾ ਸੀ। ਅਸੀਂ ਉਹਨਾਂ ਦੇ ਸ਼ਾਂਤਮਈ ਸਾਡੀ ਅੱਜ ਗੇਟ ਰੈਲੀ ਸੀ, ਉਸ ਤੋਂ ਬਾਅਦ ਅਸੀਂ ਆਪਣਾ ਜੇ ਟੈਂਡਰ ਖੁੱਲ੍ਹਦਾ ਉਸ ਤੋਂ ਬਾਅਦ ਅਸੀਂ ਇਹਦਾ ਸ਼ਾਂਤਮਈ ਬੱਸ ਸਟੈਂਡ ਬੰਦ ਕਰਕੇ ਉਹਦਾ ਰੋਸ ਪ੍ਰਦਰਸ਼ਨ ਕਰਨਾ ਸੀ। ਪਰ ਸਰਕਾਰ ਕਿਤੇ ਨਾ ਕਿਤੇ ਜਿਹੜਾ ਨਿੱਜੀਕਰਨ ਨੂੰ ਬੜਾਵਾ ਦੇਣਾ ਚਾਹੁੰਦੀ ਆ। ਜਿੱਥੇ ਮੁੱਖ ਮੰਤਰੀ ਨੂੰ ਪਹਿਲਾਂ ਕੀਤਾ ਗਿਆ ਸੀ ਮੈਂ ਜਿਹੜਾ ਪ੍ਰਾਈਵੇਟ ਮਾਫੀਆ ਖਤਮ ਕਰਾਂਗਾ, ਉੱਥੇ ਹੀ ਇਹ ਪੰਜਾਬ ਸਰਕਾਰ ਜੋ ਜਿਹਨੂੰ 4 ਸਾਲ ਬਣੀ ਨੂੰ ਹੋ ਗਏ ਨਾ, ਆਪਦੀ ਇੱਕੋ ਹੀ ਬੱਸ ਨਹੀਂ ਪਾਈ, ਕਿਲੋਮੀਟਰ ਦਾ ਹਰ ਵਾਰ ਟੈਂਡਰ ਲੈ ਕੇ ਆ ਰਹੀ, ਜਿਹਦਾ ਅਸੀਂ ਹਰ ਵਾਰ ਵਿਰੋਧ ਕਰਦੇ ਆ। ਇਹ ਹਫ਼ਤਾ ਹਫ਼ਤਾ ਅੱਗੇ ਕਰ ਰਹੇ ਸੀ। ਅੱਜ ਰੋਡਵੇਜ਼ ਦਾ ਟੈਂਡਰ ਖੁੱਲ੍ਹਣਾ ਤੇ 2 ਤਰੀਕ ਨੂੰ ਪੀਆਰਟੀਸੀ ਖੁੱਲ੍ਹਣਾ ਹੈ। ਪਰ ਅਸੀਂ ਜਿਹੜੇ ਅੱਜ ਨਾਲ ਹਾਲਾਤ ਵੇਖ ਕੇ ਅਸੀਂ 2 ਤਰੀਕ ਦੇ ਪਹਿਲਾਂ ਜਿਹੜਾ ਹੈ ਅਸੀਂ ਆਦਾ ਜੋ ਸਾਡੇ ਪੀਆਰਟੀਸੀ ਚੇਅਰਮੈਨ ਰਣਜੋਤ ਸਿੰਘ ਰੰਧਾਵਾ ਹੈ, ਅਸੀਂ ਉਹਦੇ ਘਰ ਦੇ ਮੂਹਰੇ ਪੱਕਾ ਧਰਨਾ ਲਾਵਾਂਗੇ, ਉੱਥੇ ਉਹਦਾ ਰੋਸ ਪ੍ਰਦਰਸ਼ਨ ਕਰਾਂਗੇ, ਕਿਉਂਕਿ ਜੋ ਅਸੀਂ ਆਪਦੇ ਹੱਕਾਂ ਦੇ ਨਾਲ ਨਾਲ ਆਪਣੇ ਮਹਿਕਮੇ ਬਚਾਉਣ ਦੀ ਗੱਲ ਕਰ ਰਹੇ ਹਾਂ। ਜਿਹੜੀ ਕਿਲੋਮੀਟਰ ਬੱਸ ਹੈ ਉਹ ਮਹਿਕਮੇ ਨੂੰ ਇੰਨਾ ਖੋਰਾ ਲਾ ਰਹੀ ਆ, ਕਿਉਂਕਿ 6 ਸਾਲ ਵਿੱਚ ਉਹ ਕਰੋੜ ਰੁਪਏ ਦੇ ਉੱਤੇ ਲੈ ਕੇ ਜਾਊਗਾ ਤੇ ਮਹਿਕਮੇ ਕੋਲ ਬੱਸ ਵੀ ਨਹੀਂ ਬਚਣੀ, ਤੇ ਹੌਲੀ ਹੌਲੀ ਮਹਿਕਮਾ ਜਿਹੜਾ ਇਹ ਬੰਦ ਕਰਨ ਦੇ ਕਿਨਾਰੇ ਲੈ ਕੇ ਜਾ ਰਿਹਾ। ਜਥੇਬੰਦੀ ਦੇ ਆਗੂ।